ਪੂਰੇ ਪੰਜਾਬ ਦੇ ਵਿੱਚ ਪਨਬੱਸ ਅਤੇ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਕਰਦੇ ਹੋਏ ਚੱਕਾ ਜਾਮ ਕੀਤਾ ਗਿਆ। ਬਟਾਲਾ ਦੇ ਰੋਡਵੇਜ਼ ਬੱਸ ਡਿਪੂ ਵਿੱਚ 100 ਦੇ ਕਰੀਬ ਬੱਸਾਂ ਦਾ ਚੱਕਾ ਜਾਮ ਕਰਦੇ ਹੋਏ ਬਟਾਲਾ ਬੱਸ ਡਿਪੂ ਨੂੰ ਬੰਦ ਕਰਦੇ ਹੋਏ ਮੁਲਾਜ਼ਮਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਗੱਲਬਾਤ ਦੌਰਾਨ ਪ੍ਰਦਰਸ਼ਨਕਾਰੀਆਂ ਕੱਚੇ ਮੁਲਾਜ਼ਮਾਂ ਨੇ ਕਿਹਾ ਕਿ ਪੰਜਾਬ ਵਿੱਚ 27 ਬੱਸ ਡਿਪੂਆਂ ਦੇ ਅੰਦਰ ਬੱਸਾਂ ਬੰਦ ਕਰਕੇ ਪ੍ਰਦਰਸ਼ਨ ਕਰ ਰਹੇ ਹਾਂ ਤੇ 7000 ਦੇ ਕਰੀਬ ਕੱਚੇ ਮੁਲਾਜ਼ਮ ਹੜਤਾਲ ਤੇ ਬੈਠੇ ਹੋਏ ਹਨ। ਉਹਨਾਂ ਨੇ ਆਖਿਆ ਕਿ ਸਾਡਾ ਦਿਲ ਤਾਂ ਨਹੀਂ ਕਰਦਾ ਕਿ ਸਾਡੇ ਕਰਕੇ ਲੋਕ ਖੱਜਲ ਖੁਆਰ ਹੋਣ, ਪਰ ਹੜਤਾਲ ਕਰਨੀ ਸਾਡੀ ਮਜਬੂਰੀ ਹੈ। ਉਹਨਾਂ ਕਿਹਾ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ, ਆਊਟ ਸੋਰਸ ਭਰਤੀ ਬੰਦ ਕਰ ਕੀਤੀ ਜਾਵੇ ਅਤੇ ਖਸਤਾ ਹਾਲਤ ਬੱਸਾਂ ਦੀ ਕੰਡੀਸ਼ਨ ਠੀਕ ਕੀਤੀ ਜਾਵੇ ਤੇ ਪ੍ਰਦਰਸ਼ਨ ਦੌਰਾਨ ਨੌਕਰੀ ਤੋਂ ਕੱਢੇ ਗਏ ਮੁਲਾਜ਼ਮਾਂ ਨੂੰ ਬਹਾਲ ਕੀਤਾ ਜਾਵੇ। ਉੱਥੇ ਹੀ ਉਹਨਾਂ ਵੱਲੋਂ ਕਿਸਾਨਾਂ ਵੱਲੋਂ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਹਨ, ਉਹਨਾਂ ਦਾ ਸਮਰਥਨ ਵੀ ਕੀਤਾ। JDH fashion, new ਜੰਗੀ ਦੀ ਹੱਟੀ। ਇੱਥੇ lady suit, palazzo suit, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਨਾਮ ਤੁਹਾਡਾ?
ਮੇਰਾ ਨਾਮ ਰਾਜਵੀਰ ਸਿੰਘ, ਮੈਂ ਪ੍ਰੈਸ ਸਕੱਤਰ ਪੰਜਾਬ ਰੋਡਵੇਜ਼ ਪਨਬੱਸ 2511 ਯੂਨੀਅਨ ਡਿਪੂ ਬਟਾਲਾ ਵੱਲੋਂ ਪੀਆਰਟੀਸੀ। ਸਾਡਾ ਇੱਕ ਤੇ ਜੀ ਸਾਡਾ ਕਿਸਾਨੀ ਸੰਘਰਸ਼ ਜਿਹੜਾ ਸਾਡੇ ਬਜ਼ੁਰਗ, ਸਾਡੇ ਬਾਬੇ, ਸਾਡੇ ਭਰਾ ਜਿਹੜੇ ਬਾਰਡਰਾਂ ਦੇ ਉੱਤੇ ਜਾ ਕੇ ਸੈਂਟਰ ਸਰਕਾਰ ਜਿਹੜੀ ਉਹਨਾਂ ਦੇ ਨਾਲ ਮਤਲਬ ਧੱਕੇਸ਼ਾਹੀਆਂ ਕਰ ਰਹੀ ਆ, ਉਹਨਾਂ ਦੇ ਨਾਲ ਅਸੀਂ ਹਮਾਇਤ ਦੇ ਵਿੱਚ ਜਿਹੜੀ ਅੱਜ ਗੇਟ ਰੈਲੀ ਕੀਤੀ ਹੈ। ਤੇ ਕੱਲ ਸਾਡੇ ਜਿੰਨੇ ਵੀ ਸਾਰੇ ਪੰਜਾਬ ਦੇ ਭਰਾਤਰੀ ਡਿਪੂ ਆ, ਉਹਨਾਂ ਦੇ ਵਿੱਚੋਂ ਸਾਡੇ ਜਿੰਨੇ ਵੀ ਵਰਕਰ ਵਾ, ਉਹ ਸਾਰੇ ਜਿਹੜੇ ਆ ਉਹ ਲਾਮਬੰਦ ਹੋ ਕੇ ਪ੍ਰਧਾਨਾਂ ਸੈਕਟਰੀਆਂ ਦੇ ਨਾਲ ਉੱਥੇ ਖਨੌਰੀ ਬਾਰਡਰ ਤੇ ਜਿਹੜਾ ਉਹ ਪਹੁੰਚਣਗੇ, ਉੱਥੇ ਜਿਹੜਾ ਵਿਰੋਧ ਪ੍ਰਦਰਸ਼ਨ ਜਿਹੜਾ ਉਹ ਕਰਨਗੇ।
ਡੱਲੇਵਾਲ ਦੀ ਸਪੋਰਟ ਕਰਨ ਵਾਸਤੇ?
ਬਿਲਕੁਲ ਜੀ, ਬਿਲਕੁਲ, ਅਸੀਂ ਉਹਨਾਂ ਦੀ ਹਮਾਇਤ ਦੇ ਵਿੱਚ ਵਾਂ, ਪੂਰੇ ਤਨ ਮਨ ਧਨ ਦੇ ਨਾਲ ਜਿਹੜੇ ਅਸੀਂ ਉਹਨਾਂ ਦੀ ਹਮਾਇਤ ਦੇ ਵਿੱਚ ਉਹਨਾਂ ਦੇ ਨਾਲ ਵਾਂ ਬਿਲਕੁਲ।
ਦੇਖਿਆ ਜਾਏ ਤਾਂ ਇਦਾਂ ਲੱਗਦਾ ਨਾ ਜਿਸ ਤਰ੍ਹਾਂ ਪੀਆਰਟੀਸੀ ਉਹਨਾਂ ਦੇ ਹੱਥ ਵਿੱਚ।
ਬਿਲਕੁਲ ਜੀ, ਦੋਵੇਂ ਮਹਿਕਮੇ ਪੰਜਾਬ ਰੋਡਵੇਜ, ਪਨਬੱਸ, ਪੀਆਰਟੀਸੀ, ਸਾਡੀ ਜਥੇਬੰਦੀ, ਅਸੀਂ ਪੂਰੇ ਪਰਿਵਾਰਾਂ ਸਮੇਤ ਉਹਨਾਂ ਦੀ ਹਮਾਇਤ ਦੇ ਵਿੱਚ ਵਾਂ।
ਕੀ ਕੀਤਾ ਜਾਵੇ ਤੁਹਾਡੇ ਵੱਲੋਂ?
ਸਾਡੇ ਵੱਲੋਂ ਜੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆ, ਜੇ ਤੇ ਮਤਲਬ ਸਰਕਾਰ ਉਹਨਾਂ ਨੂੰ ਕਿਸੇ ਬੰਨੇ ਚਾੜਦੀ ਆ ਸਿਰੇ ਤੇ ਠੀਕ ਆ, ਨਹੀਂ ਤੇ ਪੂਰੇ ਪੰਜਾਬ ਦੇ ਬਾਰਡਰ ਜਿਹੜੇ ਉਹ ਸੀਲ ਕੀਤੇ ਜਾਣਗੇ, ਚੱਕੇ ਜਾਮ ਕੀਤੇ ਜਾਣਗੇ। ਸਾਡੀ ਜਥੇਬੰਦੀ ਵੱਲੋਂ ਜਿੱਦਾਂ ਦਾ ਵੀ ਸਾਨੂੰ ਹੋਊਗਾ, ਹੁਕਮ ਹੋਊਗਾ, ਅਸੀਂ ਉਹਨਾਂ ਦੇ ਨਾਲ ਪੂਰੇ ਪੂਰੇ।
ਅੱਜ ਕਿਸਾਨ ਟ੍ਰੇਨਾਂ ਬੰਦ ਕਰ ਦਿੱਤੇ, ਉਧਰੋਂ ਤੁਸੀਂ ਬੱਸਾਂ ਦਾ ਗੇਟ ਰੈਲੀ ਰੱਖਦੀ ਹੈ, ਬਹੁਤ ਪਰੇਸ਼ਾਨੀ ਹੋਈ ਲੋਕਾਂ ਨੂੰ।
ਹਾਂਜੀ, ਵੇਖੋ ਜੀ, ਪਰੇਸ਼ਾਨੀ ਤੇ ਜਿਹੜੀ ਆ ਆਉਣ ਵਾਲਾ ਜਦੋਂ ਬਚਣਾ ਹੀ ਨਹੀਂ ਕੁਛ, ਹਰ ਨਿੱਜੀਕਰਨ ਹੋ ਜਾਣਾ, ਪ੍ਰਾਈਵੇਟਕਰਨ ਹੋ ਜਾਣਾ ਵਾ, ਤੇ ਫਿਰ ਹੋਰ ਸਾਡੇ ਕੋਲ ਹੱਲ ਹੀ ਕੋਈ ਨਹੀਂ ਹੈਗਾ, ਹੋਰ ਸਾਡੇ ਕੋਲ ਰਾਹ ਹੀ ਕੋਈ ਨਹੀਂ ਹੈਗਾ। ਹੋਰ ਸਾਨੂੰ ਜਨਤਾ ਹੀ ਆਣ ਕੇ ਦੱਸਦੇ ਵੀ ਕਿਹੜੇ ਬੰਨੇ ਨੂੰ, ਤੇ ਜਨਤਾ ਦੇ ਭਲੇ ਵਾਸਤੇ ਹੀ ਅਸੀਂ ਕੰਮ ਕਰ ਰਹੇ ਹਾਂ।
ਆਪਾਂ ਕਹਿ ਸਕਦੇ ਵੀ ਰੋਡਵੇਜ਼ ਮੁਲਾਜ਼ਮ ਜਿਹੜੇ ਆ ਕਿਸਾਨਾਂ ਦੇ ਹੱਕ ਵਿੱਚ।
ਕਿਸਾਨਾਂ ਦੇ ਹੱਕ ਦੇ ਵਿੱਚ ਆ ਜੀ, ਬਿਲਕੁਲ। ਉਹ ਸਾਡੇ ਮਾਂ ਪਿਓ ਆ, ਸਾਡੇ ਭਰਾ ਵਾ, ਸਾਡੇ ਵੀਰ ਭਰਾ ਸਾਡੇ ਨਾਲ ਵਾ।
ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ।
ਬੋਲੇ ਇਹਦਾ ਮਾੜਾ ਜਿਹਾ।
ਹਾਂਜੀ,
ਕੀ ਨਾਮ ਭਾਈ ਤੁਹਾਡਾ ਤੇ ਕਾਹਦੇ ਕਰਕੇ ਅੱਜ ਧਰਨਾ ਲਾ ਰਹੇ ਹੋ?
ਮੇਰਾ ਨਾਮ ਜੀ ਪ੍ਰਦੀਪ ਕੁਮਾਰ, PUNBUS PRTC Punjab roadways contract worker union ਦਾ ਮੈਂ ਸਰਪ੍ਰਸਤ ਹਾਂ ਬਟਾਲੇ ਡਿਪੂ ਦਾ ਜੀ। ਔਰ ਅੱਜ ਸਰਕਾਰ ਦੀਆਂ ਨਲਾਇਕੀਆਂ, ਜਿਹੜੀਆਂ ਨਾਕਾਮੀਆਂ ਨੇ, ਜਿਹੜੇ ਮੰਨੀਆਂ ਹੋਈਆਂ ਮੰਗਾਂ ਨੇ, ਨਾ ਮੰਨਣ ਕਰਕੇ ਅੱਜ ਅਸੀਂ ਗੇਟ ਰੈਲੀ ਰੱਖੀ ਹੈ ਔਰ 2/12 2/1/2025 ਨੂੰ ਗੇਟ ਰੈਲੀ ਕੀਤੀ ਜਾਊਗੀ। 7 ਤਰੀਕ ਨੂੰ ਜਿਹੜਾ ਆ ਉਹ ਮੁੱਖ ਮੰਤਰੀ ਪੰਜਾਬ ਦਾ ਘਰ ਦਾ ਘਿਰਾਅ ਕਰਾਂਗੇ ਔਰ 8 9 7 8 9 3 ਦਿਨ ਜਿਹੜੀ ਉਹ ਮੁਕੰਮਲ ਤੌਰ ਤੇ ਹੜਤਾਲ ਕਰਾਂਗੇ ਜੀ।
ਪਰ
ਕਾਰਨ ਉਹੀ ਹੈ ਜੀ ਵੀ ਆਊਟਸੋਰਸ ਕਰਮਚਾਰੀ ਜਿਹੜੇ ਸਾਡੇ ਉਹਨਾਂ ਨੂੰ ਤੇ ਕੰਟਰੈਕਚੁਅਲ ਕਰਮਚਾਰੀ ਜਿਹੜੇ ਉਹਨਾਂ ਨੂੰ ਸਾਰਿਆਂ ਨੂੰ ਪੱਕਾ ਕੀਤਾ ਜਾਵੇ, ਕਿਸੇ ਮਹਿਕਮੇ ਦੇ ਵਿੱਚ ਬਣਾ ਕੇ ਰੋਡਵੇਜ ਕਰਨ ਜਾਂ ਪਨਬੱਸ ਕਰਨ, ਕਿਤੇ ਵੀ ਕਰਨ, ਸਾਨੂੰ ਪੱਕਾ ਕੀਤਾ ਜਾਵੇ ਵੀ ਜਿਹੜੀਆਂ ਸਹੂਲਤਾਂ ਨੇ ਉਹ ਸਾਨੂੰ ਪ੍ਰੋਪਰ ਮਿਲਣ, ਕਿਉਂਕਿ ਅਸੀਂ ਕੰਮ ਜਿਹੜਾ ਆ ਉਹਨਾਂ ਜਨਾਂ ਹੀ ਕਰਦੇ ਆ ਜਿਹੜੇ 2-2 ਲੱਖ ਰੁਪਈਆ ਲੈਣ ਦੇ, 1.5-1.5 ਲੱਖ ਰੁਪਈਆ ਲੈਣ ਦੇ ਆ, ਪਰ ਸਾਨੂੰ ਨਿਗੂਣੀਆਂ ਤਨਖਾਹਾਂ ਤੇ ਰੱਖਿਆ।
ਸਰਕਾਰ ਤੇ ਕਹਿ ਰਹੀ ਹੈ ਤਾਂ ਨੌਕਰੀ ਦੇ ਰਹੇ।
ਦੇਖੋ ਜੀ, ਸਾਨੂੰ ਤਾਂ ਪਤਾ ਨਹੀਂ ਲੱਗਾ ਵੀ ਕਿਹੜੀਆਂ ਨੌਕਰੀਆਂ ਦੇ ਰਹੇ ਨੇ। ਜਿਹੜੀ ਨੌਲੇਜ 'ਚ ਹੈ ਇਹ ਨੌਕਰੀਆਂ ਜੇ ਦੇ ਵੀ ਰਹੇ ਨੇ, ਉਹ ਸਿਰਫ ਉਹਨਾਂ ਨੂੰ ਜਿਹੜੇ ਡੈਥ ਕੇਸ ਵਾਲੇ ਨੇ। ਸਾਡੇ ਮਹਿਕਮੇ ਦੇ ਵਿੱਚ ਕੋਈ ਕੰਡਕਟਰ ਡਰਾਈਵਰ ਭਰਤੀ ਨਹੀਂ ਹੋਇਆ, ਜੇ ਸੇਵਾਦਾਰ ਤਕਰੀਬਨ ਭਰਤੀ ਕੀਤੇ ਇਹਨਾਂ ਨੇ ਬਹੁਤੇ।
ਕੀ ਲੱਗਦਾ ਤੁਹਾਨੂੰ ਕਿ ਬੜੀ ਦੇਰ ਦੀ ਮੰਗ ਹੈ ਤੁਹਾਡੀ, ਸੁਣਵਾਈ ਨਹੀਂ ਹੋ ਰਹੀ?
2008 ਤੋਂ ਲੱਗੇ ਆ ਜੀ ਔਰ ਉਸੇ ਟਾਈਮ ਤੋਂ ਸੰਘਰਸ਼ ਕਰਦੇ ਆ ਰਹੇ ਆ ਔਰ ਅਜੇ ਤੱਕ ਵੀ 2 3 4 ਸਰਕਾਰਾਂ ਜਿਹੜੀਆਂ ਆ ਗਈਆਂ ਨੇ, ਸਿਰਫ ਲਾਰੇ ਲਾਏ ਨੇ। ਕਹਿੰਦੇ ਹੈਗੇ ਨੇ ਵੀ 25,000 ਬੰਦੇ ਕਰਤੇ ਪੱਕੇ, 30,000 ਕਰਤੇ, ਬੋਰਡ ਲਾਤੇ। ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆਪ ਦੀ, 92 ਉਮੀਦਵਾਰ ਜਿੱਤੇ, ਹੁਣ ਜਿਹੜੇ ਆ ਹੋਰ ਵੀ 4 ਜਿੱਤ ਗਏ, ਪਰ ਸਾਡਾ ਵੱਲ ਕਿਸੇ ਦਾ ਖਿਆਲ ਨਹੀਂ ਗਿਆ ਵੀ ਇਹਨਾਂ ਕਰਮਚਾਰੀਆਂ ਦਾ ਕੋਈ ਕੀਤਾ ਜਾਏ।